ਅਸਲਾਮ ਅਲੈਕੁਮ, ਸਤਿ ਸ੍ਰੀ ਅਕਾਲ, ਜੀ ਆਇਆਂ ਨੂੰ।
ਜੀ ਤੇ welcome ਕਰਦੇ ਹਾਂ ਤੁਹਾਡੇ ਆਪਣੇ ਚੈਨਲ ਤੇ, ਜਿਹਦਾ ਨਾਮ ਹੈ
Chardikla Panjab. ਸਾਡੇ ਕੋਲ ਅੱਜ ਦੀ ਜਿਹੜੀ ਵੀਡੀਓ Punjab Siyan ਦੀ ਆ ਤੇ ਬਹੁਤ ਹੀ ਅੱਛੀ ਔਰ ਇਨਫੋਰਮੇਟਿਵ ਵੀਡੀਓ ਹੁੰਦੀ ਆ। ਔਰ ਅੱਜ ਕੱਲ੍ਹ ਜਿਵੇਂ ਸ਼ਹੀਦੀ ਦਿਹਾੜੇ ਚੱਲਦੇ ਪਏ ਨੇ ਤੇ ਇਹਨਾਂ ਨੂੰ ਅਸੀਂ ਦੇਖ ਰਹੇ ਹਾਂ ਕਿ ਇਹ ਉਹਨਾਂ ਉਹਨਾਂ ਸਥਾਨਾਂ ਤੇ ਜਾ ਰਹੇ ਨੇ, ਮਤਲਬ ਇੱਕ ਇਹ ਨਹੀਂ ਕਿ ਸਟੂਡੀਓ ਤੇ ਬਹਿ ਕੇ ਵਿੱਚ ਵਿਚਾਰ ਕਰ ਰਹੇ ਨੇ ਜਾਂ ਕੋਈ ਰਿਸਰਚ ਬੇਸਡ ਗੱਲ ਕਰ ਰਹੇ ਨੇ, ਬਲਕਿ ਉਹਨਾਂ ਸਥਾਨਾਂ ਤੇ ਪਹੁੰਚੇ ਨੇ। ਜਿਵੇਂ ਇਹ ਉਹ ਲਾਸਟ ਟਾਈਮ ਜਿਹੜਾ ਹੈ ਗੰਗੂ ਪਾਪੀ ਦੇ ਪਿੰਡ ਲੈ ਕੇ ਗਏ ਸੀ ਆਪਾਂ ਨੂੰ, ਆਪਾਂ ਉਹ ਵੀਡੀਓ ਦੇਖੀ ਸੀ ਤੇ ਸਾਰੇ ਉਹ ਸਥਾਨ ਦਿਖਾ ਰਹੇ ਨੇ ਲੋਕਾਂ ਨੂੰ ਨਾ ਆਪਣੀ ਵੀਡੀਓ ਦੇ ਰਾਹੀਂ। ਤੇ ਅੱਜ ਦੀ ਜਿਹੜੀ ਵੀਡੀਓ ਉਹਦੇ ਵਿੱਚ ਵਜ਼ੀਰ ਖਾਨ ਦੀ ਮੇਰਾ ਖਿਆਲ ਹਵੇਲੀ ਦਿਖਾ ਰਹੇ ਨੇ। ਤੇ ਆਪਾਂ ਵੀਡੀਓ ਵੇਖਦੇ ਹਾਂ ਕਿਉਂਕਿ ਵੀਡੀਓ ਕਾਫੀ ਦਿਲਚਸਪ ਹੋਣ ਵਾਲੀ ਹੈ ਤੇ ਫੇਰ ਹੀ ਉਹਦੇ ਬਾਰੇ ਚ ਕੋਈ ਵਿਚਾਰ ਕਰਦੇ ਹਾਂ।
ਦੀ ਉਹ ਕਚਹਿਰੀ ਦਿਖਾਈ ਹੈ ਜਿੱਥੇ ਛੋਟੇ ਸਾਹਿਬਜ਼ਾਦਿਆਂ ਨੂੰ ਪੇਸ਼ੀ ਦੇ ਲਈ ਬੁਲਾਇਆ ਗਿਆ ਸੀ। ਇਸ ਟਿੱਬੇ ਦੇ ਥੱਲੇ, ਇਸ ਮਿੱਟੀ ਦੇ ਥੱਲੇ ਦਫਨ ਨੇ ਸਰਹੰਦ ਸ਼ਹਿਰ ਦੀਆਂ। ਇਹ ਦੇਖੋ, ਸਾਨੂੰ ਇੱਕ ਪੂਰਾ ਪੂਰਾ ਕਮਰਾ ਮਿਲ ਗਿਆ ਹੈ। ਇਦਾਂ ਲੱਗ ਰਿਹਾ ਹੈ ਜਿਵੇਂ ਪੂਰਾ ਇਹ ਕੋਈ ਕਮਰਾ ਹੁੰਦਾ ਹੈ। ਇਹ ਵਜ਼ੀਰ ਖਾਨ ਦਾ ਹੰਕਾਰ ਦੇਖੋ, ਪੈਰਾਂ 'ਚ ਰੁਲਦਾ ਫਿਰਦਾ। ਆਹ ਦੇਖੋ, ਪੱਟੀ ਨਹੀਂ ਜਾ ਰਹੀ, ਆਹ ਲੈ ਪੱਟ ਤੀ, ਆਹ ਪੱਟ ਤੀ ਵਜ਼ੀਰ ਖਾਨ ਦੀ ਇੱਟ। ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਜਦੋਂ ਸਰਹੰਦ ਫਤਿਹ ਕੀਤਾ, ਇਸ ਜਗ੍ਹਾ ਤੇ ਪਹਿਲਾ ਨਿਸ਼ਾਨ ਸਾਹਿਬ ਲਗਾਇਆ ਗਿਆ। ਖਾਲਸੇ ਦੇ ਜਿੱਤ ਦੀ ਗਵਾਹੀ ਆ, ਖਾਲਸਾ ਰਾਜ ਦੀ ਇੱਥੋਂ ਸ਼ੁਰੂਆਤ ਹੋਈ ਸੀ। ਪੂਰੇ ਦਾ ਪੂਰਾ ਜਿਵੇਂ ਕੋਈ ਕੰਧ ਹੁੰਦੀ ਆ, ਇਸ ਤਰੀਕੇ ਨਾਲ ਹੈ। ਇਹ ਕੋਈ ਦਰਵਾਜ਼ਾ ਲੱਗ ਰਿਹਾ, ਕੋਈ ਖਿੜਕੀ ਲੱਗ ਰਹੀ ਆ। ਇੱਥੋਂ ਦੇਖੋ, ਇਹ ਇਹਦੀ ਛੱਤ ਲੱਗ ਰਹੀ ਆ ਇਧਰੋਂ। ਪੂਰੀ ਦੀ ਪੂਰੀ ਇੱਕ ਕੰਧ ਹੈ ਇਹ। ਆਹ ਦੇਖੋ ਤੁਸੀਂ, ਨਿਸ਼ਾਨੀਆਂ ਦੇਖੋ, ਕੁਝ ਸਾਨੂੰ ਇੱਥੇ ਵੀ ਲੱਗਦੀਆਂ ਨੇ। ਦੇਖੋ, ਇਹ ਹੁਣ ਇੱਟਾਂ ਨੇ ਜਿਵੇਂ, ਇਹ ਜੇ ਤੁਸੀਂ ਦੇਖੋਗੇ ਗੌਰ ਨਾਲ ਕੈਮਰੇ 'ਚ, ਇਹ ਮਿੱਟੀ 'ਚ ਦੱਬੀਆਂ ਹੋਈਆਂ ਨੇ। ਦੇਖੋ, ਜਿਵੇਂ ਕੋਈ ਵੱਡਾ ਮਹਿਲ, ਜਿਵੇਂ ਕੋਈ ਵੱਡੀ ਇਮਾਰਤ ਸਿੱਖਾਂ ਨੇ ਜੋਸ਼ ਨਾਲ ਮਿੱਟੀ 'ਚ ਦੱਬ ਦਿੱਤੀ ਹੋਵੇ। ਇਹਨੂੰ ਕੋਈ ਆਮ ਟਿੱਬਾ ਨਾ ਸਮਝਿਓ, ਕੋਈ ਆਮ ਮਿੱਟੀ ਦਾ ਢੇਰ ਨਾ ਸਮਝਿਓ। ਇਸ ਟਿੱਬੇ ਦੇ ਥੱਲੇ, ਇਸ ਮਿੱਟੀ ਦੇ ਥੱਲੇ ਦਫਨ ਨੇ ਸਰਹੰਦ ਸ਼ਹਿਰ ਦੀਆਂ ਪੁਰਾਣੀਆਂ ਇਮਾਰਤਾਂ। ਸਰਹੰਦ ਸ਼ਹਿਰ ਫਤਿਹਗੜ੍ਹ ਸਾਹਿਬ ਦੇ ਪੁਰਾਣੇ ਬਜ਼ੁਰਗਾਂ ਦਾ ਇਹ ਕਹਿਣਾ ਹੈ ਕਿ ਇੱਥੇ ਵਜ਼ੀਰ ਖਾਨ ਦੀ ਕਚਹਿਰੀ ਹੁੰਦੀ ਸੀ, ਜਿੱਥੇ ਸਾਹਿਬਜ਼ਾਦਿਆਂ ਨੂੰ ਪੇਸ਼ੀ ਦੇ ਲਈ ਬੁਲਾਇਆ ਗਿਆ ਸੀ, ਜਿੱਥੇ ਡਰਾਵੇ ਦਿੱਤੇ ਗਏ ਸੀ। ਬਾਬਾ ਬੰਦਾ ਸਿੰਘ ਬਹਾਦਰ ਜੀ ਨੇ 1710 'ਚ ਜਦੋਂ ਸਰਹੰਦ ਫਤਿਹ ਕੀਤਾ, ਉਦੋਂ ਸਰਹੰਦ ਨੂੰ ਤਹਿਸ ਨਹਿਸ ਕਰ ਦਿੱਤਾ, ਸਰਹੰਦ ਨੂੰ ਥੇਹ ਕਰ ਦਿੱਤਾ। ਇਹ ਉਹੀ ਥੇਹ ਆ ਪੁਰਾਣੇ ਬਜ਼ੁਰਗਾਂ ਦੇ ਕਹਿਣ ਦੇ ਮੁਤਾਬਿਕ। ਜਦੋਂ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਸਰਹੰਦ ਫਤਿਹ ਕੀਤਾ ਤਾਂ ਇੱਥੇ ਪਹਿਲਾ ਨਿਸ਼ਾਨ ਸਾਹਿਬ ਇੱਥੇ ਹੀ ਝੁਲਾਇਆ ਗਿਆ ਸੀ। ਉਹ ਨਿਸ਼ਾਨ ਸਾਹਿਬ ਪੁਰਾਣੇ ਸਮਿਆਂ ਦੀ ਗਵਾਹੀ ਆ, ਉਹ ਖਾਲਸੇ ਦੇ ਜਿੱਤ ਦੀ ਗਵਾਹੀ ਆ, ਖਾਲਸਾ ਰਾਜ ਦੀ ਇੱਥੋਂ ਸ਼ੁਰੂਆਤ ਹੋਈ ਸੀ। ਇੱਥੇ ਬਹੁਤ ਰਾਜ਼ ਉਸ ਸਮੇਂ ਦੇ ਲੁਕੇ ਹੋਏ ਨੇ। ਇੱਥੇ ਸਾਨੂੰ ਉਹ ਪੁਰਾਣੀਆਂ ਇੱਟਾਂ ਵੀ ਮਿਲ ਜਾਂਦੀਆਂ ਨੇ। ਜਦੋਂ ਫਤਿਹਗੜ੍ਹ ਸਾਹਿਬ ਨਤਮਸਤਕ ਹੋਣ ਆਉਂਦੀ ਹੈ ਸੰਗਤ, ਤਾਂ ਫਤਿਹਗੜ੍ਹ ਸਾਹਿਬ ਗੁਰੂ ਘਰ ਅਸੀਂ ਨਤਮਸਤਕ ਹੁੰਨੇ ਆਂ, ਅਸੀਂ ਠੰਡਾ ਬੁਰਜ ਨਤਮਸਤਕ ਹੁੰਨੇ ਆਂ, ਪਰ ਇਹ ਜਗ੍ਹਾ ਸੰਗਤਾਂ ਨੂੰ ਜ਼ਿਆਦਾ ਪਤਾ ਨਹੀਂ ਹੈ। ਤਾਂ ਇੱਥੇ ਹੁਣ ਇਹ ਦੇਖੋ, ਕੁਛ ਏਦਾਂ ਦੇ ਇਤਿਹਾਸ ਇੱਥੇ ਦਫਨ ਨੇ। ਇਹ ਦੇਖੋ, ਇਹ ਪੁਰਾਣੀਆਂ ਉਹ ਇੱਟਾਂ ਲੱਗ ਰਹੀਆਂ ਨੇ, ਸਰਹੰਦੀ ਇੱਟਾਂ। ਹੋ ਸਕਦਾ ਇੱਥੇ ਕਚਹਿਰੀ ਹੋਵੇ, ਹੋ ਸਕਦਾ ਇੱਥੇ ਕੋਈ ਕਿਲ੍ਹਾ ਹੋਵੇ, ਪਰ ਜੋ ਇੱਥੋਂ ਦੀ ਲੋਕਲ ਸੰਗਤ ਦਾ ਮੰਨਣਾ ਹੈ, ਉਹ ਇਹ ਮੰਨਣਾ ਹੈ ਕਿ ਇੱਥੇ ਵਜ਼ੀਰ ਖਾਨ ਦੀ ਕਚਹਿਰੀ ਸੀ, ਇੱਥੋਂ ਹੀ ਖਾਲਸਾ ਰਾਜ ਦੀ ਸ਼ੁਰੂਆਤ ਹੋਈ ਸੀਗੀ। ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਜਦੋਂ ਸਰਹੰਦ ਫਤਿਹ ਕੀਤਾ, ਇਸ ਜਗ੍ਹਾ ਤੇ ਪਹਿਲਾ ਨਿਸ਼ਾਨ ਸਾਹਿਬ ਲਗਾਇਆ ਗਿਆ। ਖਾਲਸੇ ਦੇ ਜਿੱਤ ਦੀ ਗਵਾਹੀ ਆ, ਖਾਲਸਾ ਰਾਜ ਦੀ ਇੱਥੋਂ ਸ਼ੁਰੂਆਤ ਹੋਈ ਸੀ। ਤੁਹਾਨੂੰ ਹੋਰ ਵੀ ਨਿਸ਼ਾਨੀਆਂ ਦਿਖਾਉਣੇ ਆ ਇੱਥੇ। ਬਿਲਕੁਲ ਦੇਖੋ, ਕੰਧਾਂ ਤੁਹਾਨੂੰ ਦਿਖਾਵਾਂਗੇ ਕਿ ਕਿਸ ਤਰ੍ਹਾਂ ਉਸ ਪੁਰਾਣੇ ਸਮੇਂ ਦੀਆਂ ਕੰਧਾਂ ਇੱਥੇ ਮੌਜੂਦ ਨੇ। ਅਸੀਂ ਇੱਧਰੋਂ ਦੇਖਣ ਦੀ ਕੋਸ਼ਿਸ਼ ਕਰਾਂਗੇ, ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਥੋੜ੍ਹਾ ਰਸਤਾ ਤਾਂ ਇਹ ਹੈਗਾ ਖਤਰਨਾਕ ਹੀ ਆ, ਪਰ ਅਸੀਂ ਇਹ ਦੇਖੋ ਬਿਲਕੁਲ ਇੱਕ, ਇਹ ਦੇਖੋ ਸਰਹੰਦੀ ਇੱਟਾਂ ਨੇ, ਇਹਨਾਂ ਦੀ ਸਾਨੂੰ ਲੈਬ ਟੈਸਟਿੰਗ ਕਰਾਉਣੀ ਚਾਹੀਦੀ ਹੈ ਤੇ ਸਾਨੂੰ ਪਤਾ ਕਰਨਾ ਚਾਹੀਦਾ ਕਿ ਕਿਹੜੇ ਸਮੇਂ ਦੀਆਂ ਨੇ ਇਹ। ਐਂ ਲੱਗ ਰਿਹਾ ਜਿਵੇਂ ਪੂਰੇ ਕਮਰੇ ਦੇ ਕਮਰੇ ਇੱਥੇ ਪੂਰੇ ਦੱਬੇ ਹੁੰਦੇ ਨੇ, ਪੂਰੀ ਇੱਕ ਵੱਡੀ ਇਮਾਰਤ ਦੱਬੀ ਹੁੰਦੀ ਆ। ਬਾਹਰ ਵੀ ਕੁਝ ਇੱਟਾਂ ਪਈਆਂ ਨੇ। ਸਾਨੂੰ ਇਸ ਜਗ੍ਹਾ ਨੂੰ ਐਂ ਨਹੀਂ ਛੱਡਣਾ ਚਾਹੀਦਾ। ਸਾਨੂੰ ਪਤਾ ਨਹੀਂ ਇੱਥੋਂ ਕਿੰਨੀ ਕੁ ਤਕੜੀ ਖੋਜ ਮਿਲ ਜੇ। ਇੱਥੋਂ ਨਵੀਂ ਇੱਟ ਦਾ ਇੱਕ ਵੀ ਰੋੜਾ ਸਾਨੂੰ ਨਹੀਂ ਦਿਖ ਰਿਹਾ। ਇਹ ਦੇਖੋ, ਪੂਰੇ ਦਾ ਪੂਰਾ ਜਿਵੇਂ ਕੋਈ ਕੰਧ ਹੁੰਦੀ ਆ, ਇਸ ਤਰੀਕੇ ਨਾਲ ਹੈ। ਤੁਹਾਨੂੰ ਇਹ ਦਿਖਾਉਣ ਦੀ ਮੈਂ ਕੋਸ਼ਿਸ਼ ਕਰਦਾ। ਜੇ ਮੈਂ ਡਿੱਗ ਡੁੱਗ ਵੀ ਪਿਆ ਤਾਂ ਕੈਮਰਾ ਬੰਦ ਨਾ ਕਰਿਓ, ਕੋਈ ਗੱਲ ਨਹੀਂ। ਇਤਿਹਾਸ ਸੰਗਤ ਤੱਕ ਪਹੁੰਚਾਉਣਾ ਬਹੁਤ ਜ਼ਿਆਦਾ ਜ਼ਰੂਰੀ ਆ। ਇਹ ਦੇਖੋ, ਇਹ ਐ ਨਹੀਂ ਹੈ ਵੀ ਇੱਟਾਂ ਐਂ ਸੁੱਟੀਆਂ ਹੋਈਆਂ। ਇਹ ਦੇਖੋ, ਪੂਰੀ ਦੀ ਪੂਰੀ ਕੰਧ ਇੱਥੇ ਮੌਜੂਦ ਆ। ਔਰ ਇਹ ਦੇਖੋ, ਪੂਰੀ ਦੀ ਪੂਰੀ ਕੰਧ ਇੱਥੇ ਮੌਜੂਦ ਆ, ਤੁਸੀਂ ਦੇਖ ਸਕਦੇ ਹੋ। ਇਹ ਕੋਈ ਵੱਡੀ ਇਮਾਰਤ ਹੋਏਗੀ। ਇਹ ਐਵੇਂ ਨਹੀਂ ਹੈ ਕਿ ਕਈ ਸਾਨੂੰ ਵੀਰ ਮਿਲੇ, ਉਹਨਾਂ ਨਾਲ ਡਿਸਕਸ਼ਨ ਹੋਈ, ਉਹ ਇਹ ਵੀ ਕਹਿ ਰਹੇ ਸੀ ਕਿ ਇਹ ਬਾਅਦ ਦੇ ਸਮੇਂ ਦੀ ਆ ਕਿ ਇੱਥੇ ਕੋਈ ਗੁਰੂ ਘਰ ਉਸਾਰਿਆ ਜਾ ਰਿਹਾ ਸੀ, ਉਹ ਗੁਰੂ ਘਰ ਪੂਰਾ ਨਹੀਂ ਹੋਇਆ ਤੇ ਇਹ ਮਿੱਟੀ ਦਾ ਢੇਰ ਬਣ ਗਿਆ। ਪਰ ਤੁਸੀਂ ਖੁਦ ਸੋਚ ਕੇ ਦੇਖੋ, ਸਿੱਖ ਗੁਰੂ ਘਰ ਨੂੰ ਕਦੇ ਵੀ ਮਿੱਟੀ 'ਚ ਨਹੀਂ ਦੱਬਣਗੇ। ਮਿੱਟੀ 'ਚ ਦੱਬੀ ਜਾਂਦੀਆਂ ਨੇ ਜ਼ਾਲਮਾਂ ਦੀਆਂ ਇਮਾਰਤਾਂ। ਪੂਰੀ ਦੀ ਪੂਰੀ ਇੱਕ ਕੰਧ ਹੈ ਇਹ। ਆਹ ਦੇਖੋ ਤੁਸੀਂ, ਐ ਨਹੀਂ ਹੈ ਕਿ ਕੋਈ ਉਹ ਲੱਗ ਰਿਹਾ, ਪੂਰੀ ਦੀ ਪੂਰੀ ਇਮਾਰਤ ਹੈ। ਔਰ ਟੇਢੀਆਂ ਮੇਢੀਆਂ ਜੋ ਸਰਹੰਦੀ ਇੱਟਾਂ ਨੇ, ਉਹੀ ਨੇ ਇਹ। ਉੱਧਰ ਵੀ ਤੁਸੀਂ ਦੇਖੋਗੇ, ਕੈਮਰਾ ਮਾਰ ਕੇ ਉੱਧਰ ਦਿਖਾਓ, ਮੈਂ ਜਾਣ ਦੀ ਕੋਸ਼ਿਸ਼ ਕਰਦਾ। ਲੋਕਲ ਸੰਗਤ ਨੇ ਸਾਨੂੰ ਇਹ ਵੀ ਦੱਸਿਆ ਕਿ ਇਸ ਥੇਹ ਦੇ ਉੱਤੇ ਇਹਨੂੰ ਪੱਧਰਾ ਕਰਕੇ ਜਾਂ ਇਹਦੇ ਉੱਤੇ ਮਿਊਜ਼ੀਅਮ ਬਣਾਉਣ ਦੀ ਤਿਆਰੀ ਹੋ ਰਹੀ ਸੀ, ਪਰ ਸਾਨੂੰ ਮਿਊਜ਼ੀਅਮ ਦੀ ਲੋੜ ਨਹੀਂ ਹੈ। ਇਹ ਹੱਥ ਜੋੜ ਕੇ ਤੁਹਾਡੇ ਮੂਹਰੇ ਬੇਨਤੀ ਆ, ਸਾਨੂੰ ਪੱਥਰਾਂ ਦੀ ਲੋੜ ਨਹੀਂ, ਸਾਨੂੰ ਸੰਗਮਰਮਰਾਂ ਦੀ ਲੋੜ ਨਹੀਂ। ਇਹ ਪੁਰਾਣੀਆਂ ਇਤਿਹਾਸਿਕ ਨਿਸ਼ਾਨੀਆਂ ਨੇ, ਇਹਨਾਂ ਨੂੰ ਬਚਾਉਣ ਦੀ ਲੋੜ ਆ, ਇਹਦੇ ਤੇ ਖੋਜ ਕਰਨ ਦੀ ਲੋੜ ਆ ਕਿ ਕਦੋਂ ਦੀਆਂ ਇਹ ਹੈਗੀਆਂ ਨੇ। ਹੋ ਸਕਦਾ ਇਹ ਵਜ਼ੀਰ ਖਾਨ ਦੀ ਉਹੀ ਕਚਹਿਰੀ ਹੋਵੇ ਜਿੱਥੇ ਛੋਟੇ ਸਾਹਿਬਜ਼ਾਦਿਆਂ ਨੇ ਇਤਿਹਾਸ ਲਿਖਿਆ ਹੈ, ਜਿਹੜੇ ਇਤਿਹਾਸ ਤੇ ਅਸੀਂ ਮਾਣ ਕਰਦੇ ਹਾਂ। ਇਹ ਟਿੱਬੇ ਨੂੰ ਢਾਉਣ ਦਾ ਮਤਲਬ ਹੈ ਇਤਿਹਾਸ ਨੂੰ ਢਾਹ ਦੇਣਾ। ਇਹ ਦੇਖੋ, ਪੂਰੇ ਦਾ ਪੂਰਾ ਇੱਕ ਕਮਰਾ ਲੱਗ ਰਿਹਾ, ਪੂਰੇ ਦੀ ਪੂਰੀ ਇੱਕ ਕੰਧ ਲੱਗ ਰਹੀ ਹੈ ਇਹ। ਇਸ ਤਰ੍ਹਾਂ ਦੀਆਂ ਸਾਨੂੰ ਬਹੁਤ ਨਿਸ਼ਾਨੀਆਂ ਮਿਲ ਜਾਂਦੀਆਂ ਨੇ। ਇਹ ਦੇਖੋ, ਇਹ ਵਜ਼ੀਰ ਖਾਨ ਦਾ ਹੰਕਾਰ ਇਹ ਵਜ਼ੀਰ ਖਾਨ ਦਾ ਹੰਕਾਰ ਦੇਖੋ, ਪੈਰਾਂ 'ਚ ਰੁਲਦਾ ਫਿਰਦਾ। ਇੱਟਾਂ ਨੂੰ ਖਤਮ ਨਹੀਂ ਕਰਨਾ ਚਾਹੀਦਾ, ਇਹ ਇੱਟਾਂ ਤੇ ਖੋਜ ਹੋਣੀ ਚਾਹੀਦੀ ਆ। ਇਹ ਬੜੇ ਖਤਰਨਾਕ ਜਿਹੇ ਰਾਹ ਨੇ। ਸਾਡੀ ਟੀਮ ਵੀ ਸਾਨੂੰ ਮਨ੍ਹਾ ਕਰ ਰਹੀ ਸੀ ਕਿ ਤੁਹਾਡੇ ਬੂਟ ਵੀ ਨਹੀਂ ਪਾਏ ਹੋਏ, ਤੁਸੀਂ ਨਾ ਚੜ੍ਹੋ, ਪਰ ਸਾਡੇ ਤੋਂ ਰਿਹਾ ਨਹੀਂ ਗਿਆ। ਇਹ ਇਤਿਹਾਸ ਤੁਹਾਡੇ ਨਾਲ ਸਾਂਝਾ ਕਰਨਾ ਬਹੁਤ ਜ਼ਰੂਰੀ ਸੀਗਾ। ਇਹ ਦੇਖੋ, ਸਾਰੀਆਂ ਸਰਹੰਦੀ ਇੱਟਾਂ ਨੇ, ਪੈਰਾਂ 'ਚ ਰੁਲਦੀਆਂ ਫਿਰਦੀਆਂ। ਇਹ ਵਜ਼ੀਰ ਖਾਨ ਦਾ ਹੰਕਾਰ, ਇਹ ਗੁਰੂ ਦੇ ਪੁੱਤਰਾਂ ਦੇ ਪੈਰਾਂ 'ਚ ਰੁਲਦਾ ਫਿਰ ਰਿਹਾ ਏ। ਉੱਪਰ ਹੁਣ ਤੁਹਾਨੂੰ ਜਾ ਕੇ ਉਹ ਸਾਰਾ ਦਿਖਾਉਣੇ ਆ ਕਿ ਕਿੱਧਰ ਗੁਰਦੁਆਰਾ ਫਤਿਹਗੜ੍ਹ ਸਾਹਿਬ ਹੈ, ਕਿੱਧਰ ਠੰਡਾ ਬੁਰਜ ਹੈ, ਕਿੱਧਰ ਦੀਵਾਨ ਟੋਡਰਮਲ ਜੀ ਦੀ ਜਹਾਜ਼ ਹਵੇਲੀ ਹੈ। ਬਹੁਤ ਉੱਚੀ ਇਹ ਜਗ੍ਹਾ ਹੈ। ਸੁਣਿਆ ਬਹੁਤ ਆ ਅਸੀਂ, ਪੜ੍ਹਿਆ ਬਹੁਤ ਆ, ਬੰਦਾ ਸਿੰਘ ਬਹਾਦਰ ਜੀ ਨੇ ਸਰਹੰਦ ਦੀ ਇੱਟ ਨਾਲ ਖੜਕਾ ਦਿੱਤੀ ਸੀ, ਪਰ ਸਾਨੂੰ ਦਿਖਾ ਵੀ ਦਿੰਦੇ ਆ ਅੱਜ। ਆਹ ਦੇਖ, ਪੱਟੀ ਨਹੀਂ ਜਾ ਰਹੀ, ਆਹ ਲੈ ਪੱਟ ਤੀ, ਆਹ ਪੱਟ ਤੀ ਵਜ਼ੀਰ ਖਾਨ ਦੀ ਇੱਟ। ਉਹ ਸ਼ਹਿਰ ਆ ਇਹ ਜਿਹਨੇ ਸਾਨੂੰ ਇੰਨੇ ਜ਼ਖਮ ਦਿੱਤੇ। ਇਹ ਸ਼ਹਿਰ ਦੇ ਲੋਕਾਂ ਨੇ ਕਦੇ ਅੱਖਾਂ ਬੰਦ ਕਰ ਲਈਆਂ ਸੀ, ਸਾਹਿਬਜ਼ਾਦਿਆਂ ਦੀ ਮਦਦ ਨਹੀਂ ਕੀਤੀ ਸੀ। ਦੀਵਾਨ ਟੋਡਰਮਲ ਜੀ, ਭਾਈ ਮੋਤੀ ਰਾਮ ਮਹਿਰਾ ਜੀ ਤੇ ਹੋਰ ਕੁਝ ਅਣਗੌਲੇ ਸਿੱਖ ਹੋਣਗੇ ਜਿਨ੍ਹਾਂ ਨੇ ਸਾਹਿਬਜ਼ਾਦਿਆਂ ਦੇ ਸੰਸਕਾਰ ਦੀ ਸੇਵਾ ਨਿਭਾਈ। ਇਹ ਜ਼ਿਕਰ ਮਿਲਦਾ ਹੈ ਕਿ ਬਾਬਾ ਬੰਦਾ ਸਿੰਘ ਬਹਾਦਰ ਜੀ ਤੋਂ ਬਾਅਦ ਵੀ ਮਿਸਲਾਂ ਨੇ ਬਹੁਤ ਵਾਰ ਸਰਹੰਦ ਫਤਿਹ ਕੀਤਾ। ਇਹਨੂੰ ਗੁਰੂ ਮਾਰੀ ਕਹਿੰਦੇ ਹੁੰਦੇ ਸੀ, ਇਹਦਾ ਨਾਮ ਵੀ ਨਹੀਂ ਸੀ ਲੈਂਦੇ। ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਫਿਰ ਇਸ ਧਰਤੀ ਦਾ ਨਾਮ ਬਦਲਿਆ, ਸਾਹਿਬਜ਼ਾਦਾ ਫਤਿਹ ਸਿੰਘ ਜੀ ਦੇ ਨਾਮ ਤੇ ਫਤਿਹਗੜ੍ਹ ਨਾਮ ਰੱਖਿਆ ਗਿਆ। ਇਹ ਸਰਹੰਦ ਦਾ ਆਖਰੀ ਟਿੱਬਾ ਹੈ। ਲੋਕਲ ਸੰਗਤ ਦੇ ਕਹਿਣ ਦੇ ਮੁਤਾਬਿਕ ਪਹਿਲਾਂ ਹੋਰ ਵੀ ਥੇਹਾਂ ਮੌਜੂਦ ਸੀ ਜਿਹਨੂੰ ਪੱਧਰਾ ਕਰ ਦਿੱਤਾ ਗਿਆ। ਹੋ ਸਕਦਾ ਕਿਸੇ ਥਾਂ ਕਲੋਨੀਆਂ ਕੱਟ ਦਿੱਤੀਆਂ ਹੋਣ, ਹੋ ਸਕਦਾ ਕਿਤੇ ਗੁਰੂ ਘਰ ਜਾਂ ਕੁਝ ਹੋਰ ਉਸਾਰ ਦਿੱਤੇ ਹੋਣ, ਪਰ ਇਹਨੂੰ ਨਹੀਂ ਅਸੀਂ ਆਪਦੇ ਹੱਥੋਂ ਜਾਣ ਦੇਣਾ। ਇਹ ਸਾਰੇ ਜ਼ਿੰਮੇਵਾਰੀ ਚੱਕ ਲਓ ਕਿ ਇਹ ਥੇਹ ਨੂੰ ਅਸੀਂ ਬਚਾਉਣਾ ਹੈ। ਇਹ ਥੇਹ ਤੇ ਸਾਨੂੰ ਕੋਈ ਗੁਰੂ ਘਰ ਨਹੀਂ ਚਾਹੀਦਾ, ਕੋਈ ਮਿਊਜ਼ੀਅਮ ਨਹੀਂ ਚਾਹੀਦਾ, ਇਹ ਥੇਹ ਤੇ ਖੋਜ ਹੋਣੀ ਚਾਹੀਦੀ ਆ। ਇਹ ਖਾਲਸੇ ਦੀ ਬਹਾਦਰੀ ਦਾ ਨਿਸ਼ਾਨ ਹੈ, ਖਾਲਸੇ ਦੀ ਬਹਾਦਰੀ ਦੀ ਨਿਸ਼ਾਨੀ ਹੈ ਇਹ। ਇਹਨੂੰ ਅਸੀਂ ਇਸ ਤਰੀਕੇ ਨਾਲ ਬਰਬਾਦ ਨਹੀਂ ਹੋਣ ਦੇਣਾ ਚਾਹੀਦਾ। ਇਸ ਥੇਹ ਦੀ ਇੱਕ ਹੋਰ ਨਿਸ਼ਾਨੀ ਦਿਖਾਉਣੀ ਆ ਤੁਹਾਨੂੰ। ਥੇਹ ਦੀ ਅਸੀਂ ਦੂਜੀ ਸਾਈਡ ਪਹੁੰਚੇ ਹਾਂ, ਇਹ ਨੀਵੀਂ ਥਾਂ ਹੈ। ਇੱਥੇ ਇੱਕ ਪੱਕਾ ਉਹ ਪੁਰਾਣਾ ਕੋਈ ਬੁਰਜ ਲੱਗ ਰਿਹਾ ਹੈ। ਬਾਕੀ ਤਾਂ ਸਾਨੂੰ ਇੱਟਾਂ ਖਿੰਡੀਆਂ ਪੁੰਡੀਆਂ ਦੱਬੀਆਂ ਹੋਈਆਂ ਮਿਲੀਆਂ, ਪਰ ਇਹ ਇੱਕ ਸਾਬਤਾ ਬੁਰਜ ਮੌਜੂਦ ਹੈ। ਐਦਾਂ ਦੇ ਬੁਰਜ ਗੁਰੂ ਘਰਾਂ 'ਚ ਸਾਨੂੰ ਦੇਖਣ ਨੂੰ ਨਹੀਂ ਮਿਲਦੇ ਹੈਗੇ। ਇਹ ਬਾਅਦ ਦਾ ਹੈ ਜਾਂ ਇਹ ਉਸ ਸਮੇਂ ਦਾ ਹੈ, ਇਹਦੇ ਬਾਰੇ ਅਸੀਂ ਕਹਿ ਨਹੀਂ ਸਕਦੇ। ਇਹਦੇ ਤੋਂ ਮੁਗਲ ਕਾਲ ਦੀ ਇੱਕ ਦਿੱਖ ਸਾਨੂੰ ਨਜ਼ਰ ਆ ਰਹੀ ਆ। ਵੱਡੇ ਵੱਡੇ ਮੁਗਲਾਂ ਦੇ ਮਹਿਲਾਂ 'ਚ, ਵੱਡੇ ਵੱਡੇ ਕਿਲਿਆਂ 'ਚ ਇਸ ਤਰ੍ਹਾਂ ਦੇ ਬੁਰਜ ਹੁੰਦੇ ਸੀਗੇ। ਅੱਗੇ ਹੋਰ ਵੀ ਜਾ ਕੇ ਅਸੀਂ ਦੇਖਾਂਗੇ। ਹੁਣ ਅਸੀਂ ਥੇਹ ਤੋਂ ਥੱਲੇ ਆ ਗਏ ਹਾਂ ਕਿ ਹੋਰ ਵੀ ਸਾਨੂੰ ਕੁਝ ਮਿਲਦਾ ਹੈ ਜਾਂ ਨਹੀਂ ਮਿਲਦਾ ਹੈ। ਇਹ ਦੇਖੋ, ਸਾਨੂੰ ਇੱਕ ਪੂਰਾ ਪੂਰਾ ਕਮਰਾ ਮਿਲ ਗਿਆ ਹੈ। ਏਦਾਂ ਲੱਗ ਰਿਹਾ ਹੈ ਜਿਵੇਂ ਪੂਰਾ ਇਹ ਕੋਈ ਕਮਰਾ ਹੁੰਦਾ ਹੈ। ਇਹ ਦੇਖੋ, ਬਣਿਆ ਬਣਾਇਆ ਪੂਰਾ ਕਮਰਾ। ਇੱਧਰ ਆ ਕੇ ਦੇਖੋ, ਇੱਧਰ ਦਿਖਾਓ ਤੁਸੀਂ, ਇਹ ਦਰਖਤ ਉੱਗਿਆ ਹੋਇਆ ਹੈ, ਪੂਰੇ ਦਾ ਪੂਰਾ ਇੱਕ ਕਮਰਾ ਮੌਜੂਦ ਹੈ। ਇਸ ਸਾਈਡ ਤੋਂ ਦਿਖਾਓ, ਇਹ ਦੇਖੋ, ਇਹ ਗਵਾਹੀ ਭਰਦਾ ਹੈ ਉਹ ਇਤਿਹਾਸ ਦੀ ਕਿ ਇੱਥੇ ਮਲਬਾ ਨਹੀਂ ਸੀ, ਇੱਥੇ ਬਹੁਤ ਵੱਡੀ ਕੋਈ ਇਮਾਰਤ ਸੀਗੀ। ਇਹ ਪੂਰੇ ਦਾ ਪੂਰਾ ਕਮਰਾ ਹੈ, ਦੇਖੋ, ਪੂਰੀ ਦੀ ਪੂਰੀ ਉਹ ਬਣੀ ਹੋਈ ਇਮਾਰਤ ਹੈ। ਇਹ ਤੁਸੀਂ ਦੇਖ ਸਕਦੇ ਹੋ। ਉਧਰੋਂ ਇਹ ਦੇਖੋ, ਕੋਨੇ ਦੇਖੋ ਕਮਰੇ ਦੇ, ਇਧਰੋਂ ਆ ਜਿਵੇਂ ਕੋਈ ਜਗ੍ਹਾ ਛੱਡੀ ਹੁੰਦੀ ਆ। ਹੋਰ ਪਤਾ ਨਹੀਂ ਸਾਨੂੰ ਕਿੰਨਾ ਕੁਝ ਇੱਥੋਂ ਮਿਲ ਸਕਦਾ ਹੈ। ਬਸ ਇੱਕ ਨੀਅਤ ਚਾਹੀਦੀ ਹੈ, ਇੱਕ ਸੱਚੀ ਨੀਅਤ ਚਾਹੀਦੀ ਆ ਸਾਨੂੰ। ਇਤਿਹਾਸ ਸਾਡਾ ਚੀਖ ਚੀਖ ਕੇ ਦੱਸ ਰਿਹਾ ਹੈ ਕਿ ਮੈਂ ਇੱਥੇ ਮੌਜੂਦ ਹਾਂ, ਲੱਭੋ ਮੈਨੂੰ, ਮੇਰੇ ਤੇ ਖੋਜ ਕਰੋ। ਬਹੁਤ ਸੋਹਣੀ ਇੱਕ ਚੀਜ਼ ਸਾਨੂੰ ਦੇਖਣ ਨੂੰ ਮਿਲੀ ਆ, ਜੇ ਮੈਂ ਤੁਹਾਨੂੰ ਦਿਖਾਵਾਂ। ਵਾਹਿਗੁਰੂ। ਇਹ ਦੇਖੋ, ਪੂਰੇ ਦਾ ਪੂਰਾ ਇੱਥੋਂ ਕੋਈ ਦਰਵਾਜ਼ਾ ਲੱਗ ਰਿਹਾ ਹੈ। ਇਹ ਦੇਖੋ, ਪੂਰੀ ਮਜ਼ਬੂਤੀ ਨਾਲ ਜਿਵੇਂ ਕੋਈ ਇਮਾਰਤ ਦੱਬੀ ਹੋਵੇ ਮਿੱਟੀ 'ਚ, ਇਹ ਕੋਈ ਦਰਵਾਜ਼ਾ ਲੱਗ ਰਿਹਾ, ਕੋਈ ਖਿੜਕੀ ਲੱਗ ਰਹੀ ਆ। ਇੱਥੋਂ ਦੇਖੋ, ਇਹ ਇਹਦੀ ਛੱਤ ਲੱਗ ਰਹੀ ਆ ਇੱਧਰੋਂ। ਜੇ ਤੁਸੀਂ ਗੌਰ ਨਾਲ ਦੇਖੋਗੇ, ਇਹਨੂੰ ਜ਼ੂਮ ਕਰਕੇ ਦਿਖਾਓ, ਦੇਖੋ, ਇਹ ਪੂਰੀ ਚਿਣਾਈ ਕੀਤੀ ਹੋਈ ਇੱਕ ਕੋਈ ਦਰਵਾਜ਼ਾ ਲੱਗ ਰਿਹਾ ਹੈ। ਤਾਂ ਇੱਥੋਂ ਅਸੀਂ ਇਹ ਕਹਿ ਸਕਦੇ ਹਾਂ ਕਿ ਇਹ ਨਹੀਂ ਆ ਵੀ ਇੱਟਾਂ ਲਿਆ ਕੇ ਇੱਥੇ ਸਿੱਟਤੀਆਂ ਤੇ ਉਹਦੇ ਉੱਤੇ ਮਿੱਟੀ ਪਾ ਦਿੱਤੀ ਗਈ। ਇਹ ਨਿਸ਼ਾਨੀਆਂ ਸਾਨੂੰ ਕੁਛ ਏਦਾਂ ਦੀਆਂ ਮਹਿਲਨੁਮਾ, ਕੁਛ ਇਮਾਰਤਨੁਮਾ ਨਿਸ਼ਾਨੀਆਂ ਸਾਨੂੰ ਇੱਥੇ ਮਿਲ ਰਹੀਆਂ ਨੇ। ਥੋੜ੍ਹਾ ਜਿਹਾ ਮੈਨੂੰ ਮਾਫ਼ ਕਰਨਾ, ਤੁਹਾਡੇ ਚੋਂ ਹੋ ਸਕਦਾ ਇਹ ਵੀ ਕਹਿਣ ਕਿ ਕਿਉਂ ਪੁੱਠੇ ਪੰਗੇ ਲੈ ਰਹੇ ਆ, ਪਰ ਸਾਡੇ ਤੋਂ ਨਹੀਂ ਰਿਹਾ ਜਾਂਦਾ। ਸਾਨੂੰ ਚਾਅ ਚੜ੍ਹ ਜਾਂਦਾ ਹੈ ਇਤਿਹਾਸਿਕ ਇਮਾਰਤਾਂ ਜਦੋਂ ਅਸੀਂ ਦੇਖਦੇ ਹਾਂ, ਪੁਰਾਣੀਆਂ ਨਿਸ਼ਾਨੀਆਂ ਜਦੋਂ ਅਸੀਂ ਦੇਖਦੇ ਹਾਂ, ਕਿਉਂਕਿ ਇਤਿਹਾਸ ਨੂੰ ਪ੍ਰੂਫ ਕਰਨ ਲਈ ਤੁਹਾਡੇ ਕੋਲ ਨਿਸ਼ਾਨੀਆਂ ਦਾ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੁੰਦਾ ਹੈ। ਸਾਨੂੰ ਪਤਾ ਨਹੀਂ ਕਿਹੜੀ ਚੀਜ਼ ਚੋਂ ਕਿਹੜੀ ਨਵੀਂ ਖੋਜ ਪਤਾ ਲੱਗ ਜੇ, ਕਿਹੜਾ ਨਵਾਂ ਸੱਚ ਪਤਾ ਲੱਗ ਜੇ। ਸਾਰੇ ਸੱਚ ਕਿਤਾਬਾਂ ਚੋਂ ਕਈ ਵਾਰ ਨਹੀਂ ਲੱਭੇ ਜਾ ਸਕਦੇ, ਏਦਾਂ ਦੀਆਂ ਇਹ ਜਿਉਂਦੀਆਂ ਜਾਗਦੀਆਂ ਨਿਸ਼ਾਨੀਆਂ ਚੋਂ ਵੀ ਮਿਲ ਜਾਂਦੇ ਨੇ। ਜੇ ਤੁਸੀਂ ਚਾਹੁੰਦੇ ਹੋ ਇਹ ਥੇਹ ਨੂੰ ਬਚਾਇਆ ਜਾ ਸਕੇ ਤਾਂ ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਕਰੋ। ਜੇ ਤੁਸੀਂ ਸਾਡੇ ਕੰਮ ਦੀ ਥੋੜ੍ਹੀ ਜਿਹੀ ਵੀ ਕਦਰ ਕਰਦੇ ਹੋ, ਸਾਡੀ ਮਿਹਨਤ ਦੀ ਥੋੜ੍ਹੀ ਜਿਹੀ ਵੀ ਕਦਰ ਕਰਦੇ ਹੋ, ਸਿੱਖ ਇਤਿਹਾਸ ਨੂੰ ਜੇ ਤੁਸੀਂ ਪਿਆਰ ਕਰਦੇ ਹੋ, ਤਾਂ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਇਹ ਥੇਹ ਸਾਡੇ ਕੋਲ ਬਚਿਆ ਰਹਿ ਸਕੇ। ਕਹਿੰਦੇ ਨੇ ਕਿ ਇਹ ਕੀ ਸੀਗਾ, ਪਰ ਲੋਕਲ ਸੰਗਤ ਦਾ ਇਹ ਮੰਨਣਾ ਹੈ ਕਿ ਇੱਥੇ ਸੂਬੇ ਦੀ ਕਚਹਿਰੀ ਸੀ। ਜੇ ਆਪਾਂ ਇਦਾਂ ਵੀ ਦੇਖੀਏ ਨਾ, ਇਹ ਦੇਖੋ, ਇਹ ਬਿਲਕੁਲ ਨਾਲ ਫਤਿਹਗੜ੍ਹ ਸਾਹਿਬ ਗੁਰੂ ਘਰ ਹੈ। ਇੱਥੇ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ ਗਿਆ ਸੀਗਾ, ਇੱਥੇ ਛੋਟੇ ਸਾਹਿਬਜ਼ਾਦਿਆਂ ਤੇ ਤਸ਼ੱਦਦ ਕੀਤਾ ਗਿਆ ਸੀ। ਉਹਦੇ ਬਿਲਕੁਲ ਨਾਲ ਮੌਜੂਦ ਹੈ ਠੰਡਾ ਬੁਰਜ, ਜਿੱਥੇ ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰੀ ਜੀ ਨੂੰ ਰੱਖਿਆ ਗਿਆ ਸੀ। ਤਾਂ ਇਹ ਪੋਸਿਬਿਲਿਟੀ ਬਹੁਤ ਜ਼ਿਆਦਾ ਹੈ ਕਿ ਇਹੀ ਉਹ ਕਚਹਿਰੀ ਹੋਵੇ। ਹੁਣ ਇਹ ਖੋਜ ਦਾ ਮੁਹਤਾਜ ਹੈ ਵਿਸ਼ਾ ਕਿ ਇਹ ਕੀ ਸੀ, ਪਰ ਜੇ ਤੁਸੀਂ ਲੌਜੀਕਲੀ ਸੋਚੋ ਤਾਂ ਇਹ ਅਸੀਂ ਯਕੀਨ ਕਰ ਸਕਦੇ ਹਾਂ ਕਿ ਇਹ ਕਚਹਿਰੀ ਸੀਗੀ। ਇਹ ਨਹੀਂ ਹੈ ਕਿ ਬਹੁਤ ਦੂਰ ਹੈ ਇਹ ਸਥਾਨ। ਔਰ ਇਹ ਜਿਹੜਾ ਇਲਾਕਾ ਦੱਸਿਆ ਜਾਂਦਾ ਨਾ, ਇਹ ਸ਼ਾਹੀ ਇਲਾਕਾ ਹੈ। ਜਦੋਂ ਆਪਾਂ ਇਤਿਹਾਸ ਇਤਿਹਾਸਿਕ ਸਰੋਤਾਂ 'ਚ ਪੜ੍ਹਦੇ ਆ ਨਾ, ਤਾਂ ਉਦੋਂ ਇਹ ਲਿਖਣ ਨੂੰ ਮਿਲਦਾ ਹੈ ਕਿ ਠੰਡੇ ਬੁਰਜ ਦੇ ਨੇੜੇ ਹੀ ਵਜ਼ੀਰ ਖਾਨ ਦੀ ਰਿਹਾਇਸ਼ ਸੀ। ਠੰਡੇ ਬੁਰਜ ਦੇ ਪਿੱਛੇ ਜੋ ਹੰਸਲਾ ਨਦੀ ਆ ਉਹ ਵਗਦੀ ਸੀ, ਉਹਦੇ ਨੇੜੇ ਹੀ ਰਿਹਾਇਸ਼ ਸੀ। ਠੰਡੇ ਬੁਰਜ 'ਚੋਂ ਖੁਦ ਆ ਕੇ ਬੈਠਦਾ ਸੀਗਾ, ਆਰਾਮ ਕਰਦਾ ਸੀ। ਉਹਦੇ ਨੇੜੇ ਹੀ ਜੋ ਵਿਹੜਾ ਸੀਗਾ, ਜੋ ਉਹ ਸ਼ਾਹੀ ਦਰਬਾਰ ਕਹਿ ਲਓ ਜਾਂ ਸ਼ਾਹੀ ਇਲਾਕਾ ਕਹਿ ਲਓ ਜਾਂ ਸ਼ਾਹੀ ਦਰਬਾਰ, ਮਹਿਲ, ਜੋ ਮਰਜ਼ੀ ਕਹਿ ਲਓ, ਉਹ ਵਿਹੜੇ 'ਚ ਹੀ ਤਸ਼ੱਦਦ ਦਿੱਤੇ ਗਏ। ਉਹਦੇ ਨਾਲ ਹੀ ਬਿਲਕੁਲ ਜਿੱਥੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ ਗਿਆ, ਉਹਦੇ ਬਿਲਕੁਲ ਨਾਲ ਹੀ ਇਹ ਜਗ੍ਹਾ ਹੈ। ਤੇ ਇਹ ਹੋ ਸਕਦਾ ਹੈ ਕਿ ਇਹ ਕਚਹਿਰੀ ਹੋਵੇ ਜਾਂ ਕਿਲ੍ਹਾ ਹੋਵੇ, ਜੋ ਵੀ ਕਹਿ ਸਕਦੇ ਹੋ, ਪਰ ਇਹ ਖੋਜ ਸਾਨੂੰ ਕਰਨੀ ਪਏਗੀ। ਇੱਧਰ ਬਿਲਕੁਲ ਨਾਲ ਦੀਵਾਨ ਟੋਡਰਮਲ ਜੀ ਦੀ ਹਵੇਲੀ ਹੈ ਤੇ ਪਿੱਛੇ ਜੇ ਆਪਾਂ ਦੇਖੀਏ, ਇਸ ਤੋਂ ਪਿੱਛੇ ਗੁਰਦੁਆਰਾ ਜੋਤੀ ਸਰੂਪ ਸਾਹਿਬ ਹੈ, ਜਿੱਥੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰੀ ਜੀ ਦਾ ਸੰਸਕਾਰ ਹੋਇਆ ਸੀਗਾ। ਇਹ ਉਹ ਮਿਊਜ਼ੀਅਮ ਦਾ ਨੀਂਹ ਪੱਥਰ ਆ ਜਿਸ ਦੀ ਤਿਆਰੀ ਕੀਤੀ ਗਈ ਸੀ ਕਿ ਇਸ ਥੇਹ ਦੇ ਉੱਤੇ, ਇਹ ਇਤਿਹਾਸਿਕ ਥੇਹ ਦੇ ਉੱਤੇ ਮਿਊਜ਼ੀਅਮ ਬਣਾਇਆ ਜਾਵੇ। ਦੇਖੋ, ਏਕ ਓੰਕਾਰ ਸਤਿਗੁਰ ਪ੍ਰਸਾਦ, ਦੇਗੋ ਤੇਗੋ ਫਤਿਹ, ਨੁਸਰਤ ਬੇਰੰਗ ਆਫਤ ਅਜ਼ ਨਾਨਕ ਗੁਰੂ ਗੋਬਿੰਦ ਸਿੰਘ। ਬਾਬਾ ਬੰਦਾ ਸਿੰਘ ਬਹਾਦਰ ਜੀ ਦੀ ਮੋਹਰ। ਮੋਹਰ ਕੀ ਹੁੰਦੀ ਆ? ਮੋਹਰ ਬਾਦਸ਼ਾਹਤ ਦੀ ਨਿਸ਼ਾਨੀ ਹੁੰਦੀ ਆ, ਰਾਜ ਦੀ ਨਿਸ਼ਾਨੀ ਹੁੰਦੀ ਆ। ਪਹਿਲਾ ਖਾਲਸਾ ਰਾਜ ਇੱਥੇ ਸਥਾਪਿਤ ਹੋਇਆ ਸੀ। ਬਾਬਾ ਬੰਦਾ ਸਿੰਘ ਬਹਾਦਰ ਜੀ ਦੀ ਮੋਹਰ ਆ। ਬਾਬਾ ਬੰਦਾ ਸਿੰਘ ਬਹਾਦਰ ਜੀ ਦੀ ਸਰਹੰਦ ਫਤਿਹ ਦੀ ਤੀਜੀ ਸ਼ਤਾਬਦੀ ਨੂੰ ਸਮਰਪਿਤ ਬਾਬਾ ਬੰਦਾ ਸਿੰਘ ਬਹਾਦਰ ਯਾਦਗਾਰੀ ਅਜਾਇਬ ਘਰ ਦਾ ਨੀਂਹ ਪੱਥਰ। ਫਿਰ ਅੱਗੇ ਜੋ ਉਸ ਸਮੇਂ ਦੇ ਮੁੱਖ ਮੰਤਰੀ ਸੀ ਪ੍ਰਕਾਸ਼ ਸਿੰਘ ਬਾਦਲ, ਉਹਨਾਂ ਦਾ ਨਾਮ ਲਿਖਿਆ ਹੋਇਆ ਹੈ। ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉਹਨਾਂ ਦਾ। ਸੋਚ ਉਹਨਾਂ ਦੀ ਵਧੀਆ ਹੋ ਸਕਦੀ ਹੈ, ਅਸੀਂ ਕਿਸੇ ਨੂੰ ਟਾਰਗੇਟ ਨਹੀਂ ਕਰਾਂਗੇ, ਸਾਰਿਆਂ ਦੀ ਸੋਚ ਵਧੀਆ ਹੀ ਹੁੰਦੀ ਆ, ਪਰ ਸਾਨੂੰ ਇਹ ਇਤਿਹਾਸਿਕ ਸਥਾਨ ਨੇ ਜਿੱਥੇ 1% ਵੀ ਚਾਂਸ ਸਾਨੂੰ ਲੱਗਦਾ ਹੈ ਕਿ ਇਤਿਹਾਸਿਕ ਹੋ ਸਕਦਾ ਹੈ, ਉੱਥੇ ਸਾਨੂੰ ਖੋਜ ਕਰਨੀ ਚਾਹੀਦੀ ਆ। ਸਾਨੂੰ ਉੱਥੇ ਪੱਥਰ ਨਹੀਂ ਲਾਉਣਾ ਚਾਹੀਦਾ, ਮਿਊਜ਼ੀਅਮ ਨਹੀਂ ਬਣਾਉਣੇ ਚਾਹੀਦੇ। ਖਾਲਸਾ ਰਾਜ ਦੀ ਇਹ ਪਹਿਲੀ ਜੋ ਨਿਸ਼ਾਨੀ ਆ, ਇਹਨੂੰ ਬਚਾਓ, ਇਹਨੂੰ ਪੱਥਰਾਂ ਵਾਲੇ ਲੋਕਾਂ ਤੋਂ ਬਚਾਓ। ਇੱਥੇ ਪੱਥਰ ਨਹੀਂ ਚੜ੍ਹਨ ਦਿਆਂਗੇ ਅਸੀਂ। ਸਾਡੇ ਇਤਿਹਾਸਿਕ ਸਥਾਨਾਂ ਨੂੰ ਸਾਡੇ ਹੀ ਸਿੱਖਾਂ ਤੋਂ ਖਤਰਾ ਹੈ, ਇਹ ਬੜੀ ਸ਼ਰਮ ਵਾਲੀ ਗੱਲ ਆ। ਹੁਣ ਅਸੀਂ ਵਜ਼ੀਰ ਖਾਨ ਦੀਆਂ ਰੂਹਾਂ ਨੂੰ ਕਹੀਏ ਕਿ ਸਾਡੇ ਇਤਿਹਾਸਿਕ ਸਥਾਨ ਬਚਾਓ, ਔਰੰਗਜ਼ੇਬ ਦੀ ਰੂਹ ਨੂੰ ਕਹੀਏ ਜਾਂ ਕਿਸੇ ਹੋਰ ਮੁਲਕ ਦੇ ਕਿਸੇ ਲੀਡਰਾਂ ਨੂੰ ਜਾ ਕੇ ਕਹੀਏ, ਨਾਨ ਸਿੱਖਾਂ ਨੂੰ ਜਾ ਕੇ ਕਹੀਏ, ਕਿਹਨੂੰ ਕਹੀਏ ਅਸੀਂ? ਆਪਣੇ ਹੀ ਭਰਾਵਾਂ ਨੂੰ, ਆਪਣੇ ਹੀ ਲੀਡਰਾਂ ਨੂੰ, ਆਪਣੀ ਕਮੇਟੀ ਦੇ ਪ੍ਰਧਾਨਾਂ ਨੂੰ ਸਾਡੀ ਹੱਥ ਜੋੜ ਕੇ ਬੇਨਤੀ ਆ ਕਿ ਇਹੋ ਜਿਹੇ ਜੋ ਇਤਿਹਾਸਿਕ ਸਥਾਨ ਨੇ, ਉਹਨਾਂ ਨੂੰ ਪੱਥਰਾਂ 'ਚ ਨਾ ਵੜਨ ਦਿੱਤਾ ਜਾਵੇ।
ਅੱਛਾ, ਸਹੀ ਕਹਿ ਰਹੇ ਨੇ ਕਿ ਐਵੇਂ ਦੀ ਜਿਹੜੀ ਹਿਸਟੋਰੀਕਲ ਪਲੇਸਿਸ ਨੇ, ਉਹਨਾਂ ਨੂੰ ਬਚਾਉਣਾ ਚਾਹੀਦਾ ਵਾ, ਤਾਂ ਕਿ ਉਹ ਜਿਹੜਾ ਮਤਲਬ ਸਭ ਵਾਸਤੇ ਇੱਕ ਮਿਊਜ਼ੀਅਮ ਕਰਕੇ ਕੀ ਕਰਨੇ ਉਹਨਾਂ ਨੇ ਉੱਥੇ ਬਣਾ ਕੇ, ਜਾਂ ਅਗਰ ਕਹਿਣ ਕਿ ਉੱਥੇ ਕੋਈ ਗੁਰਦੁਆਰਾ ਬਣ ਰਿਹਾ ਸੀ ਤੇ ਫਿਰ ਉਹਨੂੰ ਐਵੇਂ ਮਿੱਟੀ ਦੇ ਥੱਲੇ ਤੇ ਉਹ ਇਮਾਰਤਾਂ ਦੱਬੀਆਂ ਨੇ ਜਿਹੜੀਆਂ ਪੁਰਾਣੀਆਂ ਹੋਣ। ਗੁਰਦੁਆਰਿਆਂ ਨੂੰ ਕੌਣ, ਅੱਲਾ ਮਾਫ ਕਰੇ, ਐਵੇਂ ਕਰੇਗਾ? ਤੇ ਬਹਰਹਾਲ
ਲੇਕਿਨ ਆਉਣ ਵਾਲੀਆਂ ਨਸਲਾਂ ਵਾਸਤੇ ਉਹ ਹਿਸਟੋਰੀਕਲ ਪਲੇਸਿਸ ਹੋਣੀਆਂ ਚਾਹੀਦੀਆਂ ਨੇ, ਹਿਸਟਰੀ ਦਾ, ਇਤਿਹਾਸ ਦਾ ਉੱਥੋਂ ਪਤਾ ਲੱਗੇ।
ਬਿਲਕੁਲ।
ਤੇ ਲੇਕਿਨ ਬਹੁਤ ਅੱਛੀ ਖੋਜ ਕੀਤੀ।
ਬਹੁਤ ਅੱਛੀ ਖੋਜ ਕੀਤੀ। ਵੇਖੋ, ਉੱਥੇ ਕਿਸੇ ਨੂੰ ਪਤਾ ਵੀ ਨਹੀਂ, ਮਤਲਬ ਲੋਕ ਗੁਰਦੁਆਰਿਆਂ ਦੇ ਵਿੱਚ, ਫਤਿਹਗੜ੍ਹ ਸਾਹਿਬ ਦਾ ਜਿਹੜਾ ਗੁਰਦੁਆਰਾ, ਉੱਥੇ ਜਾ ਰਹੀਆਂ ਸੰਗਤਾਂ।
ਉੱਤੇ ਤਾਂ ਕੋਈ ਵੀ ਨਹੀਂ ਜਾਂਦਾ ਹੋਏਗਾ।
ਫੇਰ ਸੰਗਤਾਂ ਠੰਡਾ ਬੁਰਜ ਵੇਖਣ ਡਈਆਂ ਤੇ ਉਹਦੇ ਨਾਲ ਕਰਕੇ ਯਕੀਨਨ ਮੇਰਾ ਵੀ ਦਿਲ ਇਹੀ ਕਹਿ ਰਿਹਾ ਕਿ ਉਹ ਜ਼ਰੂਰ ਕਚਹਿਰੀ ਹੋਏਗੀ।
ਹਾਂ, ਕਚਹਿਰੀ ਹੋਏਗੀ।
ਕਿਉਂਕਿ ਜਿਵੇਂ ਇਹਨਾਂ ਨੇ ਦਿਖਾਇਆ, ਜਿਹੜੀ ਵਿੰਡੋ, ਦਰਵਾਜ਼ਾ ਵਗੈਰਾ ਸੀ, ਉਹ ਵੀ ਐਵੇਂ ਲੱਗ ਰਿਹਾ ਸੀ ਜਿਵੇਂ ਇੱਥੇ ਕੋਈ ਕਮਰਾ ਜਾਂ ਕੋਈ ਹਾਲ ਟਾਈਪ ਕੋਈ ਬਿਲਡਿੰਗ ਹੋ ਸਕਦੀ ਹੈ। ਤੇ ਇੱਥੇ ਖੋਜ ਕਰਨ ਦੀ ਜ਼ਰੂਰਤ ਹੈ। ਫੋਰੈਂਸਿਕ ਦੇ ਵਿੱਚ ਉਹਦੀਆਂ ਇੱਟਾਂ ਭੇਜਣ ਕਿ ਇਹ ਕਿਹੜੇ ਸਮੇਂ ਦੀਆਂ ਨੇ,
ਲੈਬ ਦੇ ਵਿੱਚੋਂ ਟੈਸਟ ਕੀਤੀਆਂ ਜਾਣ, ਕਿੰਨੇ ਸਮੇਂ ਦੀਆਂ ਨੇ,
ਕਿੰਨੇ ਸਾਲ ਪੁਰਾਣੀਆਂ ਇੱਟਾਂ ਨੇ, ਉਹ ਵੀ ਤਾਂ ਆਈਡੀਆ ਹੋ ਜਾਂਦਾ ਨਾ। ਤੇ ਕੋਈ ਪਤਾ ਨਹੀਂ ਕਿ ਇਹਦੇ ਥੱਲੋਂ ਸਾਨੂੰ ਕੋਈ ਮੰਮੀਜ਼ ਮਿਲਣ ਤੇ ਕੋਈ ਤਸਵੀਰਾਂ ਮਿਲਣ, ਕੋਈ ਪੁਰਾਣੀਆਂ ਚੀਜ਼ਾਂ ਮਿਲਣ, ਨਵਾਦਰਾਤ ਮਿਲਣ, ਕੋਈ ਚੀਜ਼ਾਂ ਵੀ ਮਿਲ ਸਕਦੀਆਂ ਇਹਦੇ ਥੱਲੋਂ। ਮਤਲਬ ਜ਼ਰੂਰੀ ਹੈ ਕਿ ਇਹਦੀ ਖੋਜ ਕੀਤੀ ਜਾਏ। ਬਹਰਹਾਲ ਜੀ, ਬੜੀ ਇਨਫੋਰਮੇਟਿਵ ਵੀਡੀਓ ਬਣਾਈ ਆ ਔਰ ਸਹੀ ਕਰ ਰਹੇ ਨੇ ਕਿ ਜਾ ਰਹੇ ਨੇ ਜਗ੍ਹਾ ਜਗ੍ਹਾ ਤੇ ਜਾ ਕੇ ਤੇ ਆਪਣਾ ਸਮਝ ਲਓ ਇੱਕ ਕਿਸਮ ਦਾ ਵਲੌਗ ਦੇ ਰਾਹੀਂ ਸੰਗਤਾਂ ਨੂੰ ਦਿਖਾ ਰਹੇ ਨੇ ਹਰ ਚੀਜ਼। ਬਹਰਹਾਲ ਜੀ, ਸਾਨੂੰ ਬਹੁਤ ਇਨਫੋਰਮੇਟਿਵ ਔਰ ਬਹੁਤ ਅੱਛੀ ਵੀਡੀਓ ਲੱਗੀ। ਤੁਹਾਨੂੰ ਕਿਵੇਂ ਦੀ ਲੱਗੀ, ਤੁਸੀਂ ਕਮੈਂਟ ਕਰਕੇ ਦੱਸੋ। ਰੱਖੋ ਆਪਣਾ ਖਿਆਲ, ਮਿਲਦੇ ਹਾਂ ਤੁਹਾਨੂੰ ਨੈਕਸਟ ਵੀਡੀਓ 'ਚ। ਰੱਬ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਹੀ ਰੱਖੇ।